ਕਬੂਤਰ ਪੱਧਰੀ ਵਾਲਾ
ਗੁਰਲਾਲ ਕੈਨੇਡਾ, ਬਲਿਹਾਰ ਆਸਟ੍ਰੇਲੀਆ, ਬਾਬਾ ਮਹਿਤਾਬ ਕਾਲੀਆ। ਗੁਰਲਾਲ ਕੈਨੇਡਾ ਵਾਲਾ ਕਹਿੰਦਾ ਇਧਰ ਰੇ, ਬੱਲੇ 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 ਬੱਲੇ, ਹਾਂ ਕਬੱਡੀ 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 ਕਬੱਡੀ, ਅੰਬਾ ਅੰਬਾ ਤੇ ਗੋਪੀ, ਅੰਬਾ ਤੇ ਗੋਪੀ, ਏ ਕਾਲੀਏ ਸਕੱਤਰੀ ਦੀ ਗਰਾਊਂਡ ਮੇਲਾ ਬਣ ਗਿਆ, ਇੱਥੇ ਰੱਖ। ਆਓ ਵਾਹ ਓਏ ਅੰਬਿਆ, ਛਾ ਗਿਆ ਓਏ ਅੰਬਿਆ, ਓਏ ਕਿੰਨਾ ਕਿੰਨਾ ਆਂਦਾ ਹੁੰਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ ਪਿਆਰ ਦੇ ਨਾਲ,
ਪਿਆਰ ਦੇ ਨਾਲ, ਪਿਆਰ ਦੀ ਖੇਡ ਆ, ਪਿਆਰ ਦੀ ਖੇਡ ਹੈ। ਹੀਰਾ ਠੱਠੀਆਂ ਵਾਲਾ ਭੋਲਾ ਮਾਣਕੇ ਨਾਲ ਸਭ
ਪੰਜ ਹਜ਼ਾਰ ਗੁਰਜੰਟ ਪ੍ਰਧਾਨ ਕਹਿੰਦਾ ਪੰਜ ਹਜ਼ਾਰ ਸੰਦੀਪ ਨੇ ਕੈਨੇਡਾ ਤੋਂ ਐਲਾਨ ਕਰਵਾ ਦਿੱਤਾ ਹੈ। ਗੋਪੀ ਜੱਫੇ ਤਿੰਨ, ਰੁਪਈਆ ਪੰਜ ਹਜ਼ਾਰ। ਆਹ ਦਰਸ਼ਕ ਪੱਬਾ ਭਾਰ ਲੈਂਦੇ ਆ ਨਜ਼ਾਰੇ, ਆਹ ਲੈਂਦੇ ਆ ਨਜ਼ਾਰੇ, ਵੱਜਦੀਆਂ ਤਾੜੀਆਂ ਨਹੀਂ, ਹੁਣ ਤਾਂ ਵੱਜਦੇ ਆ ਤਾੜੇ।
ਆਹ ਦਰਸ਼ਕ ਹੱਲਾ ਗੁੱਲਾ ਚਾਹੁੰਦੇ ਆ, ਇੱਕਮ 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 ਇੱਕਮ, ਇਹ ਕਰਦਾ ਕਮਾਲ, ਇਹ ਬੱਲੇ ਬੱਲੇ ਕਰਾ ਗਿਆ ਆ ਫੱਤਾਪੁਰੀਆ,
ਏਕਮ ਕਮਾਲ ਕਰ ਗਿਆ ਜੋ ਉਹਨੂੰ ਆਖਦੇ ਨੇ ਅੰਮ੍ਰਿਤਪਾਲ ਸਿੰਘ ਅੰਬਾ। ਮਿੱਤਰੋ ਹੁਣ ਹੁਣ ਹੀਰਾ ਪਹਿਲਵਾਨ ਦੱਸੇਗਾ ਪੁਆਇੰਟ ਜਿਹੜਾ ਰੇਡਰਾਂ ਦਾ ਨੰਬਰ ਜਿਹੜਾ ਇਧਰਲੀ ਸਾਈਡ ਅੰਬੇ ਦਾ। ਗੋਪੀ ਨੂੰ ਕਹਿੰਦੇ ਗੋਪੀ ਬੱਲੇ ਬੱਲੇ ਕਰਾਵੇ, ਗੋਪੀ ਦੁਨੀਆ ਨੂੰ ਜਾਵੇ, ਆ ਲੱਗ ਗਿਆ ਗੋਪੀ, ਪਰ ਸਾਹਮਣੇ ਦੇਖਾਂਗੇ ਨੰਬਰ ਰੇਡਰ ਦਾ। ਪੁਆਇੰਟ ਜਿਹੜਾ ਧਾਵੀ ਨੇ ਜੋੜ ਦਿੱਤਾ ਹੈ ਅਮਰੀਕਾ ਵਾਲੇ ਹੀਰੇ ਵੱਲੋਂ ਆ।